ਰਿਹਾ ਮਸਲਾ ਈਦਗਾਹ ਨਾਭਾ ਦਾ, ਬਾਨਵੇਂ ਦੇ ਵਿੱਚ ਅਸੀਂ ਈਦਗਾਹ ਵਿੱਚ ਸ਼ਾਮਲ ਹੋਏ, ਚਾਰਜ ਸੰਭਾਲਿਆ। ਪਚਾਨਵੇਂ ਦੇ ਵਿੱਚ ਕੇਸ ਦਾਇਰ ਕੀਤਾ ਗਿਆ ਨਾਭਾ ਦੀ ਅਦਾਲਤ ਦੇ ਵਿੱਚ। ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਵਕਫ ਬੋਰਡ ਵੱਲੋਂ ਸਾਡੀ ਸੰਸਥਾ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੇ ਨਾਮ ਲੀਜ਼ ਕਰ ਦਿੱਤੀ ਗਈ, ਜੋ ਕਿ ਅੱਜ ਤੱਕ ਚੱਲ ਰਹੀ ਹੈ ਰੈਗੂਲਰ। ਇਹ ਜਿਹੜੀ ਜ਼ਮੀਨ ਆ, ਪੰਜਾਬ ਵਕਫ ਬੋਰਡ ਵੱਲੋਂ ਕਿਸੇ ਨੂੰ ਕਿਸੇ ਦੇ ਨਾਮ ਨਿੱਜੀ ਨਹੀਂ, ਇਹ ਸੰਸਥਾ ਦੇ ਨਾਮ ਹੈ, ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਰਜਿਸਟਰਡ ਉਹਦੇ ਨਾਮ ਹੈ। ਔਰ ਜੋ ਇਹ 'ਚ ਦੋ ਕਨੈਕਸ਼ਨ ਚੱਲ ਰਹੇ ਨੇ, ਇੱਕ ਟਿਊਬਵੈੱਲ ਕਨੈਕਸ਼ਨ ਆ, ਇੱਕ ਆਪਣੇ ਆਮ ਕਨੈਕਸ਼ਨ ਆ, ਉਹ ਵੀ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੇ ਨਾਮ ਹੈ, ਕਿਸੇ ਨੂੰ ਨਿੱਜੀ ਨਹੀਂ ਹੈ। ਜਿੰਨੀ ਦੇਰ ਲੀਜ਼ ਵੀ ਸੰਸਥਾ ਦੇ ਨਾਮ ਚੱਲੇਗੀ, ਕਨੈਕਸ਼ਨ ਵੀ ਸੰਸਥਾ ਦੇ ਨਾਮ ਚੱਲਦੇ ਰਹਿਣਗੇ। ਕਬਜ਼ੇ ਦਾ ਮਸਲਾ ਇਹ ਹੈ ਜੀ, ਕੁਝ ਬੰਦੇ ਸਾਡੇ ਵਿੱਚੋਂ ਰਿਜ਼ਾਈਨ ਦੇ ਗਏ, ਲਾਭ ਖਾਨ ਤੇ ਰਮਜ਼ਾਨ ਖਾਨ ਜੀ। ਰਿਜ਼ਾਈਨ ਦੇਣ ਤੋਂ ਬਾਅਦ ਇਹਨਾਂ ਨੇ ਸਾਡੀ ਜੀਰੀ ਦੀ ਫਸਲ ਵੀ ਵੱਢ ਲਈ, ਕਣਕ ਦੀ ਫਸਲ ਵੀ ਵੱਢ ਲਈ। ਉੱਥੇ ਦੋ ਸੌ ਕੁਇੰਟਲ ਮੇਰੀ ਤੂੜੀ ਸੀ ਆਪਣੀ ਨਿੱਜੀ, ਵੀਹ ਬਾਈ ਕੁਇੰਟਲ ਢ- ਤਿੰਨ ਚਾਰ ਢੋਲ ਕਣਕ ਦੇ ਪਏ ਸੀ, ਹੋਰ ਸਮਾਨ ਸੀ, ਤਰਪਾਲਾਂ, ਢੋ ਆਪਣੇ ਪੈਪ, ਚੱਦਰਾਂ ਵਗੈਰਾ ਜੋ ਤੂੜੀ ਢੱਕਣ ਵਾਸਤੇ ਸੀ, ਉਹ ਸਾਰਾ ਸਮਾਨ ਇਹਨਾਂ ਨੇ ਚੋਰੀ ਕਰਕੇ ਵੇਚਤਾ ਬਿਨਾਂ ਮੇਰੀ ਇਜਾਜ਼ਤ। ਇੱਕ ਸਾਲ ਮੇਰਾ ਰਹਿੰਦਾ ਸੀ ਦੋ ਹਜ਼ਾਰ ਚੌਵੀ ਦਾ, ਚੌਵੀ ਪੱਚੀ ਦਾ ਖੇਤੀਬਾੜੀ ਦਾ, ਜਦੋਂ ਕਿ ਕਮੇਟੀ ਨੇ ਫੈਸਲਾ ਕਰਕੇ ਜ਼ਮੀਨ ਦੀ ਜ਼ਿੰਮੇਵਾਰੀ ਐਜ ਏ ਜਨਰਲ ਸਕੱਤਰ ਮੈਨੂੰ ਸੰਭਾਈ ਹੋਈ ਸੀ ਵੀ ਆਹ ਖੇਤੀ ਕਰੋ, ਜੋ ਬਣਦਾ ਇਹਦਾ ਰਕਮ ਕਮੇਟੀ ਦੇ ਖਾਤੇ 'ਚ ਜਮ੍ਹਾਂ ਕਰਵਾ ਦਿਓ।
ਜਿੰਨੇ ਜਦੋਂ ਤੋਂ ਸੁਸਾਇਟੀ ਇਹ ਰਜਿਸਟਰਡ ਹੋਈ ਹੈ, ਉਦੋਂ ਤੋਂ ਤੁਸੀਂ ਸੈਕਟਰੀ ਚੱਲੇ ਆ ਰਹੇ ਹੋ?
ਹਾਂਜੀ ਸਰ, ਮੈਂ ਉੱਨੀ ਸੌ ਨੜਿਨਵੇਂ ਤੋਂ ਰੈਗੂਲਰ ਸਰਬਸੰਮਤੀ ਨਾਲ ਇਸ ਸੰਸਥਾ ਦਾ ਜਨਰਲ ਸਕੱਤਰ ਕੰਮ ਕਰ ਰਿਹਾ।
ਜਦੋਂ ਇਹਨਾਂ ਨੇ ਕਮੇਟੀ ਬਣਾਈ ਹੈ, ਉਦੋਂ ਕੋਈ ਕਾਗਜ਼ੀ ਕਾਰਵਾਈ ਕੀਤੀ ਹੈ ਕਿ ਬਿਨਾਂ ਕਾਗਜ਼ੀ ਕਾਰਵਾਈ ਤੋਂ ਤੁਹਾਨੂੰ ਕੱਢਤਾ?
ਇਹਨਾਂ ਨੇ ਸਰ, ਇਹਨਾਂ ਕੋਲੇ ਨਾ ਤਾਂ ਸਾਡੇ ਜਿਹੜਾ ਕਮੇਟੀ ਦਾ ਸੰਵਿਧਾਨ ਆ, ਅਸੀਂ ਕਿਸੇ ਵੀ ਮੈਂਬਰ ਨੂੰ ਬਾਹਰ ਨਹੀਂ ਕੱਢ ਸਕਦੇ। ਸੰਵਿਧਾਨ ਦੇ ਮੁਤਾਬਕ ਜੋ ਮੈਂਬਰ ਰੈਗੂਲਰ ਪੰਜ ਮੀਟਿੰਗਾਂ 'ਚ ਗੈਰ ਹਾਜ਼ਰ ਰਹਿੰਦਾ ਜਾਂ ਰਿਜ਼ਾਈਨ ਦੇ ਜਾਂਦਾ, ਤਾਂ ਉਹਦੀ ਮੈਂਬਰਸ਼ਿਪ ਖਤਮ ਹੁੰਦੀ ਆ। ਬਿਨਾਂ ਇਹਨੇ ਕਿਸੇ ਦੇ ਕੱਢੇ, ਚਾਹੇ ਬਹੁਮਤ ਸਾਰੇ ਹੀ ਨੜਿਨਵੇਂ ਪਰਸੈਂਟ ਇੱਕ ਪਾਸੇ ਹੋਵੇ, ਤਾਂ ਵੀ ਨਹੀਂ ਅਸੀਂ ਕਿਸੇ ਨੂੰ ਕੱਢ ਸਕਦੇ।
ਇਹਨਾਂ ਵੱਲੋਂ ਤੁਹਾਨੂੰ ਕੋਈ ਅਸਤੀਫੇ ਵਗੈਰਾ ਵੀ ਦਿੱਤੇ ਗਏ ਨੇ?
ਨਹੀਂ, ਇਹ ਜਿਹੜੇ ਮੈਂਬਰ ਅਸਤੀਫੇ, ਜਿਵੇਂ ਲਾਭ ਖਾਨ, ਰਮਜ਼ਾਨ ਖਾਨ, ਕੁਝ ਮੈਂਬਰ ਪਹਿਲਾਂ ਦੇ ਗਏ ਅਲੱਗ-ਅਲੱਗ ਸਮੇਂ ਆਪਣੀਆਂ ਮਜਬੂਰੀਆਂ ਕਰਕੇ, ਉਹਨਾਂ ਦੇ ਅਸਤੀਫੇ ਅਸੀਂ ਜਦ ਨਵੀਂ ਸਾਡੀ ਚੋਣ ਕਰਕੇ ਅਸੀਂ ਕਮ- ਰਜਿਸਟਰਾਰ ਸਾਹਿਬ ਨੂੰ ਚੰਡੀਗੜ੍ਹ ਭੇਜੀ ਗਈ ਆ, ਉਹ 'ਚ ਅਪਰੂਵ ਕਰਕੇ ਉਹਨਾਂ ਨੂੰ ਭੇਜ ਦਿੱਤੇ ਗਏ, ਜੋ ਸੋਲਾਂ ਸਤਾਰਾਂ ਮੈਂਬਰ ਇਹਨਾਂ ਦੇ ਰਿਜ਼ਾਈਨ ਸਾਡੇ ਕੋਲੇ ਆਏ ਸੀ।
ਹੁਣ ਪਰਚਾ ਉਹਨਾਂ ਦੇ ਕਿਸ ਬਿਹਾਫ ਤੇ ਦਰਜ ਹੋਵੇ?
ਪਰਚਾ ਹੋਣ ਦਾ ਕਾਰਨ ਇਹ ਹੈ ਜੀ ਸਰ, ਲਾਭ ਖਾਂ, ਰਮਜ਼ਾਨ ਖਾਂ, ਇਹ ਦੋ ਮੈਂਬਰ ਨੇ ਤੇ ਪੰਜ ਮੈਂਬਰ ਇਹਨਾਂ ਦੇ ਨਾਲ ਨਵੇਂ ਸੀ, ਉਹ ਮੈਂਬਰ ਨਹੀਂ ਹੈ ਸੰਸਥਾ ਦੇ ਸਾਡੀ ਦੇ, ਨਾ ਕਦੇ ਬਣੇ ਨੇ। ਇਰਫਾਨ ਇਰਫਾਨ ਖਾਂ, ਮੁਹੰਮਦ ਰਮਜ਼ਾਨ, ਅਹ ਆਪਣਾ ਕਰਮਦੀਨ, ਇਨਾਇਤ ਅਨਸਾਰੀ ਤੇ ਫਿਰੋਜ਼ ਖਾਨ, ਇਹ ਸੰਸਥਾ ਦੇ ਕਦੇ ਵੀ ਮੈਂਬਰ ਨਹੀਂ ਬਣੇ।
ਇਹ ਦੋ ਬੰਦੇ ਤੇ ਦੋ ਲਾਭ ਖਾਨ ਤੇ ਰਮਜ਼ਾਨ ਖਾਨ, ਇਹ ਰਿਜ਼ਾਈਨ ਦੇ ਚੁੱਕੇ ਸੀ। ਇਹਨਾਂ ਨੇ ਸਾਡੇ ਲੈਟਰ ਪੈਡ ਜਾਲੀ ਛਪਾ ਕੇ ਪੰਜਾਬ ਮੁਸਲਿਮ ਵੈਲਫੇਅਰ ਕੌਂਸਲ ਦੇ, ਪਲੱਸ ਇਹਨਾਂ ਨੇ ਮੋਹਰਾਂ ਸੰਸਥਾ ਦੀਆਂ ਮੋਹਰਾਂ ਵਰਤ ਕੇ ਲੈਟਰ ਪਹਿਲਾਂ ਮੈਨੂੰ ਭੇਜਿਆ, ਮੁੱਖ ਮੰਤਰੀ ਸਾਹਿਬ ਨੂੰ ਭੇਜਿਆ, ਰਜਿਸਟਰਾਰ ਫਾਰਮ ਸੁਸਾਇਟੀ ਨੂੰ ਭੇਜਿਆ, ਐਸਐਸਪੀ ਸਾਹਿਬ ਨੂੰ ਭੇਜਿਆ। ਉਹ ਸਾਰੇ ਇਹਨਾਂ ਦੇ ਲੈਟਰ ਹੋਰ ਪਤਾ ਨਹੀਂ ਕਿੱਥੇ ਕਿੱਥੇ ਭੇਜੇ। ਸਾਰੇ ਐਸਐਸਪੀ ਸਾਹਿਬ ਦੇ ਹੁੰਦੇ ਹੋਏ ਇੱਥੇ ਡੀਐਸਪੀ ਸਾਹਿਬ ਕੋਲੇ ਆ ਗਏ। ਉੱਥੇ ਸਾਨੂੰ ਬੁਲਾਇਆ ਗਿਆ, ਪੁੱਛਿਆ ਗਿਆ ਵੀ ਆਹ ਤੁਹਾਡੇ ਖਿਲਾਫ ਨੇ, ਇਹਨਾਂ ਦਾ ਬਾਬਤ ਕੀ ਕਹਿਣਾ ਚਾਹੁੰਦੇ ਹੋ? ਤਾਂ ਮੈਂ ਸਰ ਨੂੰ ਬੇਨਤੀ ਕੀਤੀ, ਮੈਂ ਸਰ ਇਹ ਤਾਂ ਸਾਡੇ ਡਾਕੂਮੈਂਟ ਨੇ ਜੀ।
ਨਹੀਂ, ਇੱਕ ਮਿੰਟ, ਲੈਟਰ ਪੈਡ ਜਿਹੜੇ ਤੁਹਾਡੇ ਖਿਲਾਫ ਭੇਜੇ ਉੱਪਰ ਤੱਕ, ਉਹਨਾਂ 'ਚ ਕੀ ਮੈਂਸ਼ਨ ਕੀਤਾ ਇਹਨਾਂ ਨੇ ਤੁਹਾਡੇ ਖਿਲਾਫ?
ਸਾਰੇ ਉਹ 'ਚ ਇਹ ਲਿਖਿਆ ਗਿਆ ਵੀ ਇਹਨਾਂ ਨੇ ਫਰਾਡ ਕੀਤਾ, ਵੀ ਆਹ ਦੇਖੋ ਜੀ, ਇਹਨਾਂ ਨੇ ਸਾਡੇ ਕਮੇਟੀ ਨਾਲ ਫਰਾਡ ਕੀਤਾ, ਸਾਨੂੰ ਰਿਕਾਰਡ ਨਹੀਂ ਦੇ ਰਹੇ, ਸਰਟੀਫਿਕੇਟ ਸਾਨੂੰ ਇਸ਼ੂ ਕਰਾਇਆ ਜਾਵੇ ਸੰਸਥਾ ਦਾ।
ਹੂੰ।
ਜਦੋਂ ਕਿ ਇੱਕ ਬੰਦਾ ਡਿਪਾਰਟਮੈਂਟ ਜਾਂ ਸੰਸਥਾ ਜੋ ਰਹਿਣ ਦੇ ਚੁੱਕਿਆ, ਉਹਦਾ ਕੋਈ ਸੰਬੰਧ ਹੀ ਨਹੀਂ ਉਸ ਸੰਸਥਾ ਦੇ ਨਾਲ। ਉਹ ਪੁਰਾਣਾ ਰਿਕਾਰਡ ਮੰਗਦਾ ਡਿਪਾਰਟਮੈਂਟ, ਰਜਿਸਟਰਾਰ ਫਾਰਮ ਸੁਸਾਇਟੀ ਵੀ ਪੁਰਾਣੇ ਮਤੇ ਔਰ ਸਰਟੀਫਿਕੇਟ ਲਿਆਓ।
ਤੁਹਾਡੇ ਲੈਟਰ ਤੇ ਲਿਖ ਕੇ ਤਾਂ ਤੁਹਾਡੇ ਖਿਲਾਫ
ਸਾਡੇ ਲੈਟਰ ਪੈਡ ਛਪਾ ਕੇ ਜਾਲੀ, ਸਾਡੇ ਲੈਟਰ ਪੈਡ ਤੇ ਸਾਡੇ ਹੀ ਖਿਲਾਫ ਲੈਟਰ ਭੇਜੇ ਗਏ।
ਲੈਟਰ ਪੈਡ ਤੁਹਾਡੇ ਜਿਹੜੇ ਰਿਜ਼ਾਈਨ ਦੇਣ ਤੋਂ ਬਾਅਦ ਵਰਤੇ ਨੇ?
ਹੈ ਜੀ।
ਰਿਜ਼ਾਈਨ ਦੇਣ ਤੋਂ ਬਾਅਦ ਵਰਤੇ ਨੇ ਲੈਟਰ ਪੈਡ?
ਰਿਜ਼ਾਈਨ ਤੇ ਦਿੱਤੀ
ਹਾਂ, ਰਿਜ਼ਾਈਨ ਦੇਣ ਤੋਂ ਬਾਅਦ ਸਰ।
ਤੇ ਕਿੰਨੇ ਬੰਦਿਆਂ ਦੇ ਕੁੱਲ ਮਾਮਲਾ ਦਰਜ ਹੋਇਆ ਜੀ?
ਇਹ ਸਰ ਕੁੱਲ ਸੱਤ ਮਾਮਲਾ ਦਰਜ ਹੋਇਆ ਜੀ।
ਉਹਦਾ ਮੁੱਖ ਕਾਰਨ ਕੀ ਹੈ ਪਰਚਾ ਦਰਜ ਹੋਣ ਦਾ?
ਮੁੱਖ ਕਾਰਨ ਸਾਰੇ ਇਹਨਾਂ ਦੀ ਚਿੱਠੀਆਂ, ਲੈਟਰ ਪੈਡ ਤੇ ਮੋਹਰਾਂ ਇਹਨਾਂ ਨੇ ਵਰਤੀਆਂ ਔਰ ਇਹਨਾਂ ਦੇ ਖਿਲਾਫ ਸਾਡੇ ਸਾਡੇ ਵੱਲੋਂ ਇੱਕ ਲੈਟਰ ਜੋ ਸਰਕਾਰ ਦੇ ਹੁਕਮਾਂ ਤੇ ਅਸੀਂ, ਉਹ ਕਹਿੰਦੇ ਵੀ ਜੇ ਤੁਹਾਡੇ ਖਿਲਾਫ ਨੇ ਸਾਨੂੰ ਲੈਟਰ ਸਾਹਿਬ ਤੋਂ, ਐਸਐਸਪੀ ਸਾਹਿਬ ਤੋਂ ਮਾਰਕ ਕਰਾ ਕੇ ਦਿਓ, ਅਸੀਂ ਇਨਕੁਆਇਰੀ ਕਰਦੇ, ਜਿਹੜਾ ਮੁਜਰਮ ਹੋਊਗਾ ਕਾਰਵਾਈ ਹੋਊਗੀ।
ਹੂੰ। ਤੇ ਜਿਹੜੇ ਤੁਹਾਨੂੰ ਹੁਣ ਬਿਆਨ ਦਿੱਤੇ ਨੇ, ਉਹ 'ਚ ਦੱਸਿਆ ਵੀ ਇਹਨਾਂ ਨੇ ਤੁਹਾਡੀ ਫਸਲ ਵਗੈਰਾ ਵੇਚਤੀ?
ਹਾਂ ਸਰ, ਅਸੀਂ ਜਿਹੜੇ ਬਿਆਨ ਦਿੱਤੇ ਤੇ ਡਿਪਾਰਟਮੈਂਟ ਨੂੰ ਉਹ 'ਚ ਵੀ ਦੱਸਿਆ ਵੀ ਸਾਡੀ ਜੀਰੀ ਵੀ ਵੱਢ ਲਈ ਇਹਨਾਂ ਨੇ, ਸਾਡੀ ਕਣਕ ਵੀ ਵੱਢ ਲਈ, ਸਾਡੀ ਤੂੜੀ ਸੀ ਉੱਥੇ ਦੋ ਸੌ ਕੁਆਂਟਲ ਕਣਕ ਸੀ, ਵੀਹ ਬਾਈ ਕੁਆਂਟਲ ਉਹ ਵੇਚਤੀ ਇਹਨਾਂ ਨੇ। ਤਰਪਾਲਾਂ, ਢੋਲ ਜੋ ਕਣਕ ਆਪਣੀ ਜੀਰੀ ਢੱਕਣ ਵਾਸਤੇ ਵਰਤੇ ਹੋਏ ਸੀ, ਲੋਹੇ ਦੀਆਂ ਚਾਦਰਾਂ ਵਗੈਰਾ, ਉਹ ਸਾਰੀਆਂ ਇਹਨਾਂ ਨੇ ਵੇਚਤੀਆਂ।
ਕਿੰਨੇ ਕੁ ਲੱਖ ਦਾ ਖੁਰਦ ਬੁਰਦ ਕੀਤਾ ਤੁਸੀਂ?
ਸਾਡਾ ਤਕਰੀਬਨ ਡੇਢ ਦੋ ਲੱਖ ਦਾ ਸਾਡਾ ਨੁਕਸਾਨ ਆ ਜੀ, ਪਰਸਨਲ ਜੋ ਨਿੱਜੀ ਆ ਮੇਰਾ।
ਹਾਂਜੀ।
ਬਾਕੀ ਈਦਗਾਹ ਦੀ ਜੋ ਫਸਲ ਵਿੱਚ ਤਕਰੀਬਨ ਪੰਦਰਾਂ ਸੋਲਾਂ ਲੱਖ ਦੀ ਉਹ ਆ, ਬਾਕੀ ਪੰਜਾਹ ਸੱਠ ਹਜ਼ਾਰ ਰੁਪਈਆ ਇਹ ਬਾਜੀਗਰ ਭਾਈਚਾਰਾ ਜੋ ਸੀਜ਼ਨ ਹਾੜੀ ਸੀਜ਼ਨ ਵੇਲੇ ਅੰਦਰ ਬੈਠਦਾ, ਪੰਜਾਹ ਸੱਠ ਹਜ਼ਾਰ ਰੁਪਈਆ ਉਹਨਾਂ ਤੋਂ ਇਕੱਠੇ ਕਰੇ ਇਹਨਾਂ ਨੇ, ਉਹ ਵੀ ਇਹਨਾਂ।
ਇੱਕ ਸੋਸ਼ਲ ਮੀਡੀਆ ਤੇ ਤੁਹਾਡੇ ਖਿਲਾਫ ਵੀਡੀਓ ਪਾ ਰਹੇ ਨੇ ਜਿੰਦੇ ਵਗੈਰਾ ਤੋੜਨ ਦੀ, ਉਹ ਕੀ ਗੱਲ ਹੈ?
ਹਾਂ
ਬਰੀਫ ਕਰੋ ਥੋੜ੍ਹੀ।
ਸਾਰੇ ਇਹਨਾਂ ਨੇ ਪੰਜ ਸੱਤ ਬੰਦਿਆਂ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਅੱਜ ਆਪਣੀ ਬਾਰਾਂ ਪੰਜ ਚੌਵੀ ਨੂੰ ਸਾਢੇ ਅੱਠ ਬੰਦਿਆਂ ਨੂੰ ਉੱਥੋਂ ਬਣਨ ਤੋਂ ਰੋਕਣ ਵਾਸਤੇ ਮਾਣਯੋਗ ਅਦਾਲਤ ਨਾਭਾ ਵਿੱਚ ਸਟੇਅ ਲਈ ਸਾਡੇ ਖਿਲਾਫ, ਤੇ ਸਤਾਈ ਤਰੀਕ ਤੱਕ ਇਹਨਾਂ ਸਟੇਅ ਦੀ। ਸਤਾਈ ਨੂੰ ਅਸੀਂ ਪੇਸ਼ ਹੋ ਕੇ ਆਪਣੇ ਪ੍ਰੂਫ ਦਿੱਤੇ। ਸਤਾਈ ਉਨੱਤੀ ਪੈ ਗਈ, ਉਨੱਤੀ ਤੋਂ ਇਕੱਤੀ ਪੈ ਗਈ। ਇਕੱਤੀ ਦੇ ਮਾਣਯੋਗ ਜੱਜ ਸਾਹਿਬ ਨੇ ਸਟੇਟਸ ਕੋ ਕਰਤਿਆ ਦੋਨੇ ਪਾਰਟੀਆਂ ਲਈ। ਤਾਂ ਸਾਨੂੰ ਹੁਕਮ ਹੋਇਆ ਵੀ ਜਾ ਕੇ ਚੈੱਕ ਕਰੋ, ਤੁਹਾਡੀ ਮੈਨੇਜਮੈਂਟ ਕਮੇਟੀ ਆ, ਕੋਈ ਵੀ ਉੱਨੀ ਇੱਕੀ ਉੱਥੇ ਗੱਲ ਹੁੰਦੀ ਹੈ, ਰਿਸਪੌਂਸਿਬਿਲਟੀ ਤੁਹਾਡੀ ਆ। ਹੋਰ ਬੰਦੇ ਕੋਈ ਡਾਕੂਮੈਂਟ 'ਚ ਨਹੀਂ ਹੈ, ਸਰਕਾਰ ਦੇ ਰਿਕਾਰਡ 'ਚ ਅਸੀਂ ਆ, ਸਾਡੀ ਸੰਸਥਾ ਕੰਮ ਕਰ ਰਹੀ ਹੈ, ਵੀ ਚੈੱਕ ਕਰੋ ਵੀ ਉੱਥੇ ਕੀ ਹੋ ਰਿਹਾ, ਸਟੇਟਸ ਕੀ ਆ। ਜਾਂ ਅਸੀਂ ਜਾ ਕੇ ਦੇਖੇ, ਜਿਹੜੇ ਦੋ ਬੰਦਿਆਂ ਤੇ ਪਰਚਾ ਦਰਜ ਆ, ਇਰਫਾਨ ਖਾਨ ਤੇ ਮੁਹੰਮਦ ਰਮਜ਼ਾਨ, ਉਹ ਮੋਟਰ ਵਾਲੇ ਕੋਠੇ 'ਚ ਪੱਖੇ ਥੱਲੇ ਪਏ ਆਰਾਮ ਨਾਲ। ਉਹ ਸਾਨੂੰ ਦੇਖ ਕੇ ਉੱਡ ਲਏ, ਭੱਜ ਲਏ। ਉੱਥੇ ਇੱਕ ਬਾਬਾ ਲੇਬਰ ਵਾਲਾ ਕੰਮ ਕਰਦਾ ਸੀ, ਉਹ ਵੀ ਭੱਜ ਗਿਆ ਦੇਖ ਕੇ। ਅਸੀਂ ਆਪਣੇ ਜਿੰਦੇ ਲਾ ਕੇ, ਕਿਉਂ ਮੈਨੇਜਮੈਂਟ ਸਾਡੀ ਆ, ਸਾਨੂੰ ਕਿਹੜਾ ਕਿਸੇ ਪਰਮਿਸ਼ਨ ਲੈਣ ਦੀ ਲੋੜ ਆ।
ਛੱਬੀ ਸਤਾਈ ਸਾਲ ਦੀ ਸਾਡੀ ਮੈਨੇਜਮੈਂਟ ਚੱਲ ਰਹੀ ਹੈ। ਰਿਕਾਰਡ ਸਾਡਾ ਸ- ਸਰਕਾਰ ਦੇ ਰਿਕਾਰਡ 'ਚ ਅਸੀਂ, ਪੰਜਾਬ ਵਕਫ ਬੋਰਡ ਦੇ ਰਿਕਾਰਡ 'ਚ ਅਸੀਂ ਬੈਠੇ ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਤੁਸੀਂ ਜੰਦੇ ਲਗਾਏ ਸੀ ਸਰ ਉੱਥੇ ਜਦੋਂ ਤੁਸੀਂ ਪਹੁੰਚੇ, ਜੰਦੇ ਲਗਾਏ?
Sir, as a management committee ਮੈਂ ਜਨਰਲ ਸੈਕਟਰੀ ਹਾਂ ਜੀ। ਛੱਬੀ ਸਤਾਈ ਸਾਲ ਹੋ ਗਏ, ਜਿੰਦੇ ਮੈਂ ਅੱਜ ਪਹਿਲੀ ਵਾਰ ਨਹੀਂ ਲਾਏ ਹੈ। ਜਿੰਦੇ ਮੈਂ ਲਾ ਕੇ ਆਇਆ, ਮੈਨੂੰ ਹੁਕਮ ਹੋਇਆ ਵੀ ਉੱਥੇ ਨਹੀਂ ਆ, ਜਿੰਦੇ ਲਾਓ।
ਸੰਗਤ ਇਕੱਠੀ ਹੋਈ, ਸੰਗਤ ਨੇ ਕਹਿਣਾ ਵੀ
ਹੁਣ ਕੀ
ਉੱਥੇ ਕੋਈ ਸੰਗਤ ਨਹੀਂ।
ਸੰਗਤ ਕਹਿੰਦੇ ਸੀ ਰੱਬ ਦਾ, ਹੁਣ ਜਿਹੜੀ ਸੰਗਤ ਇਕੱਠੀ ਹੋਈ ਉਹਨਾਂ ਨੇ ਕਹਿੰਦਾ ਵੀ ਅਸੀਂ ਜੰਦੇ ਲਗਾਉਣ ਦੇ ਹੱਕ 'ਚ ਨਹੀਂ, ਸੰਗ- ਸਾਰੇ ਦੀ ਸੰਸਥਾ ਸਾਂਝੀ ਹੈ ਵੀ ਅਸੀਂ ਸਭ ਨੇ ਮੱਥਾ ਟੇਕਣਾ ਹੁੰਦਾ। ਕੀ ਲੱਗਦਾ ਤੁਹਾਨੂੰ ਵੀ ਇਹ ਸਿਆਸਤ ਬੰਦ ਹੋਣੀ ਚਾਹੀਦੀ ਹੈ ਇਸ ਤੇ?
ਸਰ, ਮੇਰੀ ਆਪ ਸਭ ਨੂੰ ਵੀ, ਸਮੁੱਚੇ ਭਾਈਚਾਰੇ ਨੂੰ ਵੀ, ਸਮੁੱਚੇ ਸਾਡੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਇਸਲਾਮ ਦੇ ਅੰਦਰ ਪੰਜ ਟਾਈਮ ਦੀ ਨਮਾਜ਼ ਪੜ੍ਹੀ ਜਾਂਦੀ ਹੈ, ਤਕਰੀਬਨ ਸਭ ਨੂੰ ਪਤਾ ਵੀ ਉਹ ਮਸਜਿਦ ਦੇ ਵਿੱਚ ਅਦਾ ਹੁੰਦੀ ਆ। ਉਹ ਸਿਰਫ ਈਦ ਔਰ ਬਕਰਾ ਈਦ ਦਾ ਤਿਉਹਾਰ ਮਨਾਉਣ ਲਈ ਜਗ੍ਹਾ ਹੈ, ਜਿੱਥੇ ਸਮੁੱਚਾ ਭਾਈਚਾਰਾ ਈਦ ਔਰ ਬਕਰਾ ਈਦ ਨੂੰ ਇਕੱਠਾ ਹੋ ਕੇ ਈਦ ਦੀ ਨਮਾਜ਼ ਪੜ੍ਹਦਾ।
ਤੇਰੀ ਗੱਲ ਨਹੀਂ।
ਉਹ ਜੇ ਉਹ ਖੁੱਲੀ ਹੁੰਦੀ ਹੈ, ਚਲੋ ਕਿਸੇ ਕੋਈ ਡਿੱਕੇ ਫੜ ਗਿਆ ਕਿ ਨਮਾਜ਼ ਅਦਾ ਕਰ ਸਕਦਾ। ਐ ਨਹੀਂ ਉਹ ਕਿਹੜਾ ਸ਼ਾਮ ਲਾਟਾ ਵੀ ਚੌਵੀ ਘੰਟੇ ਖੁੱਲੀ ਰਹੇ, ਜਿਹੜਾ ਮਰਜ਼ੀ ਆਵੇ।
ਤੁਹਾਡੇ ਨਾਲ ਉਹਨਾਂ ਦਾ ਰੌਲਾ ਪੈਣ ਤੋਂ ਪਹਿਲਾਂ ਉਹ ਗੇਟ ਖੁੱਲੇ ਸੀ ਜਿਹੜੇ ਹੁਣ ਤੁਸੀਂ ਜਿੰਦੇ ਲਾਏ ਨੇ? ਪਹਿਲਾਂ ਵੀ ਜਿੰਦੇ ਲੱਗੇ?
ਇਸ ਤਰ੍ਹਾਂ ਜੀ।
ਜਿਹੜਾ ਹੁਣ ਉਹ ਕਹਿ ਰਹੇ ਨੇ ਵੀ ਜਿੰਦੇ ਪਹਿਲਾਂ ਖੁੱਲੇ ਸੀ?
ਹਾਂ, ਖੁੱਲੇ ਪਏ ਸੀ ਜੀ, ਖੁੱਲੇ ਖੁੱਲੇ ਸੀ।
ਨਹੀਂ, ਪਹਿਲਾਂ ਜਿੰਦੇ ਹੀ ਲੱਗੇ ਹੁੰਦੇ ਸੀ।
ਨਹੀਂ, ਜਦ ਮੈਂ ਉੱਥੇ ਖੇਤੀ ਕਰ ਰਿਹਾ ਸੀ, ਜਿੰਦਾ ਲੱਗਿਆ ਹੁੰਦਾ ਯਾਰ ਵਕਤ।
ਅੱਛਾ।
ਕੋਈ ਵੀ ਬੰਦਾ ਮੈਨੂੰ ਮਿਲਣ ਵਾਲਾ ਆਉਂਦਾ ਸੀ ਤਾਂ ਗੇਟ ਮੈਨੂੰ ਪੁੱਛ ਕੇ, ਹਾਂ ਜੀ ਇੱਥੇ ਹੋ ਤਾਂ ਗੇਟ ਖੋਲੋ, ਮੈਂ ਆ ਰਿਹਾ।
ਹੁਣ ਲਾਸਟ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮੰਗ ਕੀ ਕਰਦੇ ਹੋ?
ਲਾਸਟ ਮੇਰੀ ਸਮੁੱਚੇ ਭਾਈਚਾਰੇ ਨੂੰ ਇਹ ਅਪੀਲ ਹੈ ਵੀ ਈਦਗਾਹ ਹੈ ਸਭ ਦੀ ਹੈ, ਮੇਰੀ ਨਿੱਜੀ ਨਹੀਂ ਹੈ। ਤੀਹ ਬੱਤੀ ਸਾਲ ਦੇ ਤੁਹਾਡੇ ਮੂਹਰੇ ਕੌਮ ਦਾ ਸਰਮਾਇਆ ਸਾਂਭ ਕੇ ਰੱਖਿਆ ਪਿਆ। ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਆਬਾਦ ਰਹੇ। ਭਾਈ ਕੁਝ ਬੰਦੇ ਸ਼ਰਾਰਤੀ ਲੋਕ ਲੱਗੇ ਹੋਏ ਨੇ ਭੜਕਾਉਣ ਲੋਕਾਂ ਨੂੰ ਵੀ ਉਹ ਆਪਦੇ ਨਾਂ ਕਰਾ ਲਈ। ਆਹ ਦੇਖੋ, ਮੇਰੇ ਕੋਲ ਮਤਾ ਪਿਆ ਬਕਾਇਦਾ ਇੱਕ, ਮੇਰੇ ਨਾਂ ਕੋਈ ਚੀਜ਼ ਨਹੀਂ ਹੈ, ਇੱਕ ਵੀ ਚੀਜ਼ ਨਹੀਂ ਹੈ। ਗਦਾਵਰੀ ਵੀ ਈਦਗਾਹ ਅਹਿਲੇ ਇਸਲਾਮ ਹੈ, ਲੀਜ ਪੰਜਾਬ ਮੁਸਲਿਮ ਵੈਲਫੇਅਰ ਦੇ ਨਾਂ ਹੈ, ਕਨੈਕਸ਼ਨ ਦੋਨੇ ਪੰਜਾਬ ਮੁਸਲਿਮ ਵੈਲਫੇਅਰ ਦੇ ਨਾਂ ਹੈ। ਈਦਗਾਹ ਦਾ ਅਕਾਊਂਟ ਬੈਂਕ ਦੇ ਵਿੱਚ ਕੈਸ਼ੀਅਰ ਤੇ ਜਨਰਲ ਸੈਕਟਰੀ ਦੋਨੇ ਡੀਲ ਕਰਦੇ ਨੇ, ਕਮੇਟੀ ਦੇ ਨਾਂ ਸਟੇਟ ਬੈਂਕ ਆਫ ਆਪਣੇ ਇੰਡੀਆ ਦੇ ਵਿੱਚ। ਠੀਕ ਹੈ ਜੀ। ਗੁੰਮਰਾਹ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਦੋਂ ਮਰਜ਼ੀ ਆ ਕੇ, ਸਲੀਮ ਸਾਹਿਬ ਤਕਰੀਬਨ ਦੁਕਾਨ ਤੇ ਰਹਿੰਦੇ ਨੇ ਚੌਵੀ ਘੰਟੇ, ਸਾਡੇ ਖਜ਼ਾਨਚੀ ਨੇ, ਹਿਸਾਬ ਕਿਤਾਬ ਜਿਹਨੇ ਦੇਖਣਾ ਦੇਖ ਸਕਦਾ। ਪੱਚੀ ਸਾਲ ਦਾ ਪਿਛਲੇ ਦਾ ਪਾਈ ਪਾਈ ਐਨ ਬਿੱਲਾਂ ਸਮੇਤ ਮੋਤੀਆਂ ਵਾਂਗੂ ਚਿਣ ਕੇ ਰੱਖਿਆ ਹੋਇਆ। ਪਿਛਲੇ ਇੱਕ ਸਾਲ ਦਾ ਹਿਸਾਬ ਕਿਤਾਬ ਪੰਦਰਾਂ ਸੋਲਾਂ ਲੱਖ ਰੁਪਈਆ, ਉਹ ਕੋਈ ਪਤਾ ਨਹੀਂ ਇਹਨਾਂ ਨੇ ਕਿੱਥੇ ਸਿੱਟਿਆ ਕਿੱਥੇ ਨਹੀਂ, ਉਹ ਇਹਨਾਂ ਨੂੰ ਪਤਾ ਹੋਣਾ। ਅੱਜ ਤੱਕ ਜਦੋਂ ਕਿ ਪੰਦਰਾਂ ਸੋਲਾਂ ਲੱਖ ਉਹ ਪਲੱਸ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕੈਸ਼ੀਅਰ ਸਾਹਿਬ ਤੋਂ ਇਸ ਤੋਂ ਪਹਿਲਾਂ ਲੈ ਕੇ ਗਏ ਨੇ, ਉਹਦਾ ਕੋਈ ਅੱਜ ਤੱਕ ਇਹਨਾਂ ਨੇ ਹਿਸਾਬ ਕਿਤਾਬ ਨਹੀਂ ਦਿੱਤਾ ਕੈਸ਼ੀਅਰ ਨੂੰ। ਪ੍ਰਸ਼ਾਸਨ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬਿਲਕੁਲ ਐਨ ਸਪਸ਼ਟ ਇਨਕੁਆਇਰੀ ਕਰਕੇ ਕਾਰਵਾਈ ਕੀਤੀ। ਅੱਗੇ ਬੇਨਤੀ ਹੈ ਵੀ ਜੋ ਪਰਚੇ ਜਿਨ੍ਹਾਂ ਤੇ ਪਰਚੇ ਹੋਏ ਨੇ, ਜਿਨ੍ਹਾਂ ਤੇ ਐਫ ਆਈ ਆਰਾਂ ਕੱਟੀਆਂ ਨੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਹੈ ਕਾਨੂੰਨ ਦੇ ਤਹਿਤ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਜੋ ਲੋਕ ਸ਼ਹਿਰ ਦੇ ਵਿੱਚ ਨਫ਼ਰਤ ਫੈਲਾ ਰਹੇ ਨੇ ਆਪਸੀ ਭਾਈਚਾਰੇ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਵੀ ਗੁਰੇਜ਼ ਕੀਤਾ ਜਾਵੇ, ਭਾਈਚਾਰੇ ਦਾ ਪਿਆਰ ਮੁਹੱਬਤ ਇਸ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਵੇ।
ਹੋਵੇ ਕੋਈ ਪੁਰਾਣਾ ਹੋਵੇ ਵੀ ਅੱਲਾ ਦੇ ਘਰ ਦੇ ਅੰਦਰ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਜਾਊਗਾ। ਕੀ ਸਾਰੇ ਆਪਾਂ ਇਸ ਗੱਲ ਦੇ ਉੱਤੇ ਰਾਜ਼ੀ ਆ?
ਸਾਰੀ ਕੌਮ ਇਸ ਗੱਲ ਦੇ ਲਈ ਇਕੱਠੀ ਹੋਈ ਹੈ ਵੀ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿੱਥੇ ਵੀ ਕਿਤੇ ਖੜਨਾ ਪਿਆ, ਲੜਨਾ ਮਰਨਾ ਪਿਆ, ਆਪਾਂ ਸਾਰੇ ਤਿਆਰ ਆ, ਇਕਜੁੱਟ ਆ, ਸਾਰੀ ਕੌਮ ਇਕੱਠੀ ਹੋਈ ਹੈ।
ਦਿਲਸ਼ਾਦ ਜੀ, ਅ, ਇਸ ਫਿਲਹਾਲ ਜਿਹੜੇ ਮਸ- ਜਿਹੜੇ ਈਦਗਾਹ, ਇਸ ਤੇ ਕਬਜ਼ਾ ਕਿਸ ਦਾ, ਅ, ਕੀ ਕੌਣ ਤੱਤ ਨੇ ਜਿਹੜੇ ਕਬਜ਼ਾ ਦੁਬਾਰਾ ਕਰਨਾ ਚਾਹੁੰਦੇ?
ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਇਸ ਚੀਜ਼ ਨੂੰ ਆਪਣੀ ਜ਼ਗੀਰ ਬਣਾਉਣਾ ਚਾਹੁੰਦੇ ਨੇ, ਆਪਣੀ ਪ੍ਰਾਈਵੇਟ ਪ੍ਰਾਪਰਟੀ ਸਮਝਦੇ ਨੇ ਔਰ ਉਹਨੂੰ ਪ੍ਰਾਈਵੇਟ। ਹੁਣ ਵੀ ਮਤਲਬ ਕੱਲ ਵੀ ਕੁਝ ਪਤਾ ਲੱਗਿਆ, ਜਿਸ ਤਰ੍ਹਾਂ ਕੋਈ ਸਾਥੀ ਸਾਡੇ ਸੀਗੇ ਇੱਥੇ ਵੀ ਉਹ ਇੱਥੇ ਆਪਦੇ ਪਰਸਨਲ ਜਿੰਦੇ ਲਗਾ ਗਏ, ਜਦ ਕਿ ਕਦੇ ਤੁਸੀਂ ਕਿਤੇ ਸੁਣਿਆ ਵੀ ਨਹੀਂ ਹੋਣਾ ਵੀ ਕਿਤੇ ਰੱਬ ਦੇ ਘਰ ਨੂੰ ਵੀ ਕਦੇ ਜਿੰਦਾ ਲੱਗਿਆ ਕਰਦਾ ਜੀ। ਉਹ ਪਰਸਨਲੀ ਚਾਹੁੰਦੇ ਨੇ ਵੀ ਅਸੀਂ ਇਸ ਚੀਜ਼ ਨੂੰ ਆ- ਅਪਣਾ ਲਈਏ, ਵੀ ਅਸੀਂ ਇਸ ਚੀਜ਼ ਨੂੰ ਆਪਦੀ ਪਰਸਨਲ ਜ਼ਗੀਰ ਬਣਾ ਲਈਏ, ਵਰਨਾ ਹੋਰ ਕੋਈ ਮਸਲਾ ਨਹੀਂ ਹੈ। ਇੱਥੇ ਕਿਸੇ ਦਾ ਕਬਜ਼ਾ ਨਹੀਂ ਹੈ ਜੀ। ਇਹ ਖੁੱਲੀ ਆਵਾਮ ਦੇ ਲਈ ਹੈ। ਜਿੰਨੇ ਵੀ ਨਾਭੇ ਸ਼ਹਿਰ ਦੇ ਅੰਦਰ ਮੁਸਲਮ ਮੁਸਲਿਮ ਨੇ, ਉਹਨਾਂ ਸਾਰਿਆਂ ਦੀ ਜਾਇਦਾਦ ਹੈ ਜੀ। ਇਹ ਕਿਸੇ ਇੱਕ ਬੰਦੇ ਦੀ ਜ਼ਗੀਰ ਨਹੀਂ ਹੈ, ਸਾਰਿਆਂ ਦੀ ਪ੍ਰਾਪਰਟੀ ਹੈ ਜੀ। ਇਹ। ਇਹ ਵਕਫ ਬੋਰਡ ਦੇ ਅੰਡਰ ਹੈ, ਵਕਫ ਬੋਰਡ ਦੀ ਜਾਇਦਾਦ ਹੈ, ਇਹ ਸਾਰਿਆਂ ਦੇ ਲਈ ਹੈ ਜੀ।
ਇਹ ਪੈਸੇ ਦਾ ਵੀ ਕੋਈ ਮਸਲਾ, ਜ਼ਮੀਨ ਦੇ ਠੇਕੇ ਨੂੰ ਲੈ ਕੇ ਵੀ ਕੋਈ ਮਸਲਾ ਚੱਲ ਰਿਹਾ ਜੀ?
ਜ਼ਮੀਨ ਦੇ ਠੇਕੇ ਨੂੰ ਲੈ ਕੇ ਕੋਈ ਮਸਲਾ, ਜਿਹੜੀ ਕਮੇਟੀ ਇਹਦੀ ਦੇਖ ਰੇਖ ਕਰਦੀ ਆ ਰਹੀ ਹੈ, ਵੀਹ ਤੋਂ ਪੱਚੀ ਸਾਲ ਹੋ ਗਏ, ਉਹੀ ਕਮੇਟੀ ਦੇ ਅਖਤਿਆਰ ਹੈ ਸਾਰਾ ਕੁਝ। ਉਹੀ ਕਮੇਟੀ ਇਸ ਚੀਜ਼ ਨੂੰ ਵਾਹੁੰਦੀ ਰਹੀ ਹੈ, ਉਹੀ ਕਮੇਟੀ ਹੁਣ ਤੱਕ ਜੋ ਕਰਦੀ ਰਹੀ ਹੈ।
ਪਰਚਾ ਕਿਉਂ ਦਰਜ ਹੋਇਆ ਫਿਰ?
ਪਰਚਾ ਦਰਜ ਉਹ ਬਸ ਕੋਈ ਸ਼ਰਾਰਤੀ ਅਨਸਰ, ਜਿਸ ਤਰ੍ਹਾਂ ਉਹ ਆਪਦੀਆਂ ਸ਼ਰਾਰਤਾਂ ਵੀ ਕਿਸ ਤਰ੍ਹਾਂ ਵੀ ਉਹ ਦਾਖਲ ਹੋ ਜਾਵੇ ਵੀ, ਕਿਉਂਕਿ ਲੋਕਾਂ ਦੇ ਪ੍ਰਤੀ ਕਿਤਨਾ ਅ, ਉਹਦੇ ਪ੍ਰਤੀ ਕਿਤਨਾ ਦੇ ਲੋਕਾਂ ਦੇ ਦਿਲਾਂ ਦੇ ਅੰਦਰ ਬਹੁਤ ਨਫ਼ਰਤ ਹੈ, ਲੋਕ ਨਹੀਂ ਚਾਹੁੰਦੇ ਹੈਗੇ। ਹਾਂ, ਕਮੇਟੀ ਵੱਲੋਂ ਉਹਨੂੰ ਕੱਢਿਆ ਗਿਆ, ਵਰਨਾ ਹੋਰ ਕੋਈ ਮਸਲਾ ਨਹੀਂ ਹੈ। ਉਹਨੂੰ ਪੂਰੀ ਆਵਾਮ ਨੇ ਇਕੱਠੇ ਹੋ ਕੇ, ਜਿਸ ਦਿਨ ਕਿਤੇ ਇੱਥੋਂ ਕੱਢੇ ਵੀ ਹੈ ਨਾ ਕਿਸੇ ਬੰਦੇ ਨੂੰ, ਤਾਂ ਪੂਰੇ ਨਾਭੇ ਸ਼ਹਿਰ ਦੇ ਲੋਕ ਇਕੱਠੇ ਹੋਏ, ਤਾਂ ਉਹਨਾਂ ਨੇ ਕਿਸੇ ਵੀ ਬੰਦੇ ਨੂੰ ਇੱਥੋਂ ਰਵਾਨਗੀ ਦਿੱਤੀ ਹੈ ਵੀ ਤੁਸੀਂ ਬਹੁਤ ਸੇਵਾ ਕਰ ਲਈ, ਜਿੰਨੀ ਸੇਵਾ ਤੁਹਾਡੀ ਕਰ ਲਈ ਉਹ ਪ੍ਰਵਾਨ ਹੈ, ਬਸ ਵੀ ਹੁਣ ਤੁਸੀਂ।
ਇਹ ਕੀ ਮਸਲਾ ਕੀ ਹੈ ਸਾਰਾ ਜਿਹੜਾ ਇੱਥੇ ਨਾਭਾ ਮਸਜਿਦ ਨੂੰ ਲੈ ਕੇ ਅ, ਕ- ਕਈ ਦਿਨ ਤੋਂ ਵਿਵਾਦ ਚੱਲ ਰਿਹਾ ਜੀ?
ਦੇਖੋ ਜੀ, ਮਸਲਾ ਤਾਂ ਇਹ ਆ, ਜਿਹੜੀ ਇਹ ਪਹਿਲਾਂ ਦੋ ਕਮੇਟੀਆਂ ਬਣੀਆਂ ਨੇ, ਉਹਨਾਂ ਦਾ ਆਪਸੀ ਕੋਈ ਝਗੜਾ ਗਾ। ਆਮ ਆਵਾਮ ਆ ਜਿਹੜੀ ਆ ਮਗਰ ਬੈਠੀ ਆ ਸਾਡੇ, ਇਹਨਾਂ ਦਾ ਕੋਈ ਰੋਲ ਨਹੀਂ ਹੈਗਾ। ਇੱਥੇ ਆ ਕੇ ਕੋਈ ਵੀ ਸਫਾਈ ਕਰ ਸਕਦਾ, ਕੋਈ ਵੀ ਆ ਕੇ ਇੱਥੇ ਸੇਵਾ ਕਰ ਸਕਦਾ। ਬੂਟੇ ਲਾਏ ਹੋਏ ਨੇ, ਬੂਟਿਆਂ ਨੂੰ ਪਾਣੀ ਲਾਉਣੇ ਆ, ਅਸੀਂ ਫਲਦਾਰ ਬੂਟੇ ਲੱਗੇ ਨੇ, ਉਹਨਾਂ ਦੀ ਵੀ ਸੇਵਾ ਕਰਦੇ ਆ। ਕੱਲ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਆ ਕੇ ਇੱਥੇ ਬਦਤਮੀਜ਼ੀ ਕੀਤੀ ਗਈ ਆ। ਸਾਡਾ ਈਦ ਦਾ ਤਿਉਹਾਰ ਆ ਰਿਹਾ, ਬਕਰੀਦ ਦਾ। ਦੇਖੋ, ਅਸੀਂ ਖੁਸ਼ੀਆਂ ਦਾ ਤਿਉਹਾਰ ਆ, ਸਾਡਾ ਸਾਲ ਬਾਅਦ ਆਉਂਦਾ। ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ ਚਾਹੁੰਦੇ ਹਾਂ ਵੀ ਆ ਇਸ ਵਾਰ ਵਧੀਆ ਤਰੀਕੇ ਨਾਲ ਮਨਾਈ ਜਾਵੇ। ਜੋ ਸ਼ਰਾਰਤੀ ਅਨਸਰ ਇੱਥੇ ਆ ਕੇ ਸ਼ਰਾਰਤ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਕੋਈ ਵੀ ਹੁਣ ਆਪਦਾ ਸੋਚ ਸਮਝ ਕੇ ਇੱਥੇ ਆ ਕੇ ਕੋਈ ਵੀ ਸ਼ਰਾਰਤ ਕਰਦਾ, ਉਹਦਾ ਸੋਚ ਸਮਝ ਕੇ ਕਰੇ। ਸਾਰੀ ਕੌਮ ਸਾਡੇ ਨਾਲ ਆ।
ਅ, ਕਿੰਨੀ ਜਗ੍ਹਾ ਕਿੰਨੀ ਆ ਈਦ ਦੀ? ਕੀ ਕੋਈ ਮਸਲਾ, ਕੋਈ ਹੋਰ ਕੋਈ ਮਸਲਾ ਵੀ ਹੈ, ਜਗ੍ਹਾ ਨੂੰ ਲੈ ਕੇ ਵੀ ਕੋਈ ਮਸਲਾ ਚੱਲ ਰਿਹਾ ਜੀ?
ਜਗ੍ਹਾ ਦਾ ਮਸਲਾ ਹੀ ਦੇਖੋ, ਇਹਨਾਂ ਨੂੰ ਕਮੇਟੀ ਨੂੰ ਪਤਾ ਸੀ, ਅਨਨੋਨ ਬੰਦੇ ਆ ਜੀ। ਅਸੀਂ ਤਾਂ ਇੱਥੇ ਸਿਰਫ ਸੇਵਾ ਕਰਨ ਆਉਣੇ ਆ। ਅਸੀਂ ਸਿਰਫ ਉਰੇ ਸੇਵਾ ਕਰਨ ਆਉਂਦੇ ਹਾਂ। ਗੁਰਦੁਆਰਿਆਂ 'ਚ ਜਿਵੇਂ ਲੋਕੀ ਸੇਵਾ ਕਰਨ ਨੇ, ਗੁਰੂ ਘਰਾਂ ਦੇ ਵਿੱਚ ਜਾਂ ਮੰਦਰਾਂ 'ਚ ਕਰਨ ਜਾਂਦੇ, ਉੱਦਾਂ ਹੀ ਇੱਥੇ ਸਿਸਟਮ ਆ। ਕੋਈ ਵੀ ਇੱਥੇ ਆ ਜਾ ਸਕਦਾ, ਕਿਸੇ ਦਾ ਮਤਲਬ ਨਹੀਂ ਬਣਦਾ ਉਰੇ ਜਿੰਦਾ ਲਾ ਦੇਵੇ ਈਦਗਾਹ ਨੂੰ। ਜੇ ਰੱਬ ਦੇ ਘਰ ਨੂੰ ਇਹ ਜਿੰਦਾ ਲੱਗ ਗਿਆ, ਫਿਰ ਮਗਰ ਕੀ ਰਹਿ ਗਿਆ ਜੀ? ਦੱਸੋ, ਸਾਡਾ ਤਾਂ ਮਰਨ ਹੋ ਗਿਆ। ਜੇ ਸਾਡੇ ਅੱਲਾ ਦਾ ਘਰ ਕੋਈ ਵੀ ਬੰਦ ਕਰੂਗਾ ਜਾਂ ਆ ਕੇ ਇੱਥੇ ਕੋਈ ਕੁਛ ਵੀ ਸ਼ਰਾਰਤ ਕਰੂਗਾ, ਅਸੀਂ ਉਹਨੂੰ ਬਖਸ਼ਾਂਗੇ ਨਹੀਂ।
ਇੱਕ ਮਾਮਲਾ ਵੀ ਦਰਜ ਹੋਇਆ ਇਸ ਮਾਮਲੇ ਤੇ ਦੋ ਦਿਨ ਪਹਿਲਾਂ ਹੀ। ਕੀ ਮਸਲਾ ਉਹਦੇ ਚ ਕੀ- ਕਿਉਂ ਪਰਚਾ ਦਰਜ ਹੋਇਆ ਜਿਹੜਾ ਜੀ?
ਉਹ ਜੀ ਸਟੇ ਹੋਈ ਹੋਈ ਹੈ ਜੀ, ਇਹਨਾਂ ਦੀ ਸਟੇ ਚੱਲ ਰਹੀ ਹੈ ਕਮੇਟੀ ਦੀ ਆਪਸ ਵਿੱਚ। ਉਹ ਇਹ ਬ- ਜਿਹੜੇ ਗਏ ਹੋਏ ਨੇ, ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਦੱਸਣਗੇ ਜੀ ਉਹਦੇ ਬਾਰੇ, ਸਾਨੂੰ ਇੰਨੀ ਨੌਲੇਜ ਨਹੀਂ।
ਮਾਮਲਾ।
ਦਰਜ ਹੋਇਆ?
ਇਹ ਜੀ ਐਫ ਆਈ ਆਰ ਨੰਬਰ ਅਠਤਾਲੀ ਮਿਤੀ ਇੱਕ ਛੇ ਦੋ ਹਜ਼ਾਰ ਪੱਚੀ ਦਰਜ ਹੋਈ ਹੈ ਜੀ ਥਾਣਾ ਕੋਤਵਾਲੀ। ਜੁਰਮ ਹੈ ਉਹਦੇ ਵਿੱਚ ਤਿੰਨ ਸੌ ਅਠਾਰਾਂ ਚਾਰ ਬੀ ਐਨ ਐਸ ਭਾਵ ਚਾਰ ਸੌ ਵੀਹ ਆਈ ਪੀ ਸੀ, ਤਿੰਨ ਸੌ ਉਨੱਤੀ ਤਿੰਨ ਬੀ ਐਨ ਐਸ ਭਾਵ ਚਾਰ ਸੌ ਸੰਤਾਲੀ ਆਈ ਪੀ ਸੀ ਔਰ ਇਕਾਹਠ ਦੋ ਬੀ ਐਨ ਐਸ ਭਾਵ ਇੱਕ ਸੌ ਵੀਹ ਵੀ ਆਈ ਪੀ ਸੀ। ਇਹ ਇਹ ਜੀ ਮੁਹੰਮਦ ਹਨੀਫ ਨੇ ਜੀ, ਉਹਨਾਂ ਨੇ ਕੰਪਲੇਂਟ ਦਿੱਤੀ ਸੀ ਇੱਕ।
ਇਹ ਕਿਹਦੇ ਵੱਲੋਂ ਹੋਇਆ ਜੀ?
ਇਹ ਹੈਗੇ Muhammad, resident of Baldev colony, Nabha. ਇਹ ਕਹਿੰਦੇ ਨੇ ਵੀ ਇਹ ਜਨਰਲ ਸੈਕਟਰੀ ਨੇ ਜੀ Punjab Muslim Welfare Council, registered inside Lahora Gate, Nabha ਜੀ। ਠੀਕ ਹੈ ਜੀ। ਤੇ ਇਹ ਸੱਤ ਬੰਦੇ ਨੇ, ਕੁਛ ਲਾਭ ਖਾਂ ਵਗੈਰਾ ਦੇ ਖਿਲਾਫ ਇਹਨਾਂ ਨੇ ਸੱਤ ਦੇ ਪਰਚਾ ਦਰਜ ਕਰਾਇਆ ਵੀ ਇਹਨਾਂ ਨੇ ਇੱਕ ਤਾਂ ਕੋਈ ਲੈਟਰ ਪੈਡ ਹੈ ਇਹਨਾਂ ਦੀ ਯੂਜ਼ ਕੀਤੀ ਹੈ, ਰਜਿਸਟਰਡ ਨਹੀਂ ਸੀਗੇ ਇਹ। ਔਰ ਇਹ ਆਪਣਾ ਈਦਗਾਹ ਪੈ ਜਾਂਦੀ ਹੈ ਜੀ ਨਵੀਂ ਅਨਾਜ ਮੰਡੀ, ਉੱਥੇ ਜੀ ਇਹਨਾਂ ਦੀ ਪਈ ਹੋਈ ਜੀ। ਇਹ ਕਹਿੰਦੇ ਨੇ ਜੂਨ ਦੋ ਹਜ਼ਾਰ ਚੌਵੀ ਵਿੱਚ ਕਮੇਟੀ ਦੇ ਪ੍ਰਧਾਨ ਲਾਭ ਖਾਂ ਤੇ ਹੋਰ ਨੇ ਜੀ, ਤੇ ਵੀਹ ਕੁਇੰਟਲ ਕਣਕ, ਦੋ ਸੌ ਕੁਇੰਟਲ ਤੂੜੀ, ਕੁਝ ਹੋਰ ਸਮਾਨ ਹੈ ਜਿਹੜਾ ਜੀ, ਤੇ ਸੰਤਾਲੀ ਵਿੱਘੇ ਜ਼ਮੀਨ ਤੇ ਕਬਜ਼ਾ ਕਰਕੇ ਜੀਰੀ ਤੇ ਜਿਹੜੀ ਇਹ ਕਣਕ ਦੀ ਫਸਲ ਵੱਢ ਕੇ ਵੇਚਤੀ ਹੈ। ਇਹਦੀ ਇਨਕੁਆਇਰੀ ਡੀਐਸਪੀ ਸਾਹਿਬ ਨਾਭਾ ਨੇ ਕੀਤੀ ਸੀ। ਉਹਨਾਂ ਦੀ ਇਨਕੁਆਇਰੀ ਤੋਂ ਬਾਅਦ ਡੀਏ ਲੀਗਲ ਪਟਿਆਲਾ ਦੀ ਰਾਏ ਤੇ ਮੁਕੱਦਮਾ ਦਰਜ ਹੋ ਕੇ ਮੇਰੇ ਕੋਲ ਤਫਤੀਸ਼ ਆਈ ਹੈ ਜੀ। ਮੈਂ ਗਵਾਹਾਂ ਦੇ ਬਿਆਨ ਵਗੈਰਾ ਲਿਖੂੰਗਾ, ਸਹੀ ਤੱਥ ਸਫਾ ਮਿਸਲ ਤੇ ਲਿਆ ਕੇ। ਇਹ ਜੁਰਮ ਸੱਤ ਸਾਲ ਤੋਂ ਘੱਟ ਦੇ ਨੇ, ਦੋਸ਼ੀਆਂ ਨੂੰ ਨੋਟਿਸ ਦੇ ਕੇ ਇਹਦੀ ਇਨਵੈਸਟੀਗੇਸ਼ਨ ਅੱਗੇ ਕੀਤੀ ਜਾਊ।
ਕਿੰਨਿਆਂ ਦੇ ਖਿਲਾਫ ਹੋਇਆ ਜੀ ਇਹ ਜਿਹੜਾ?
ਇਹ ਜੀ ਕੁੱਲ ਹੋਇਆ ਹੈਗਾ ਸੱਤ ਬੰਦੇ ਨੇ ਜੀ।
ਗ੍ਰਿਫਤਾਰੀ ਤਾਂ ਨਹੀਂ ਹੋਈ ਕੋਈ ਇਸ ਤਰ੍ਹਾਂ ਦੀ? ਗ੍ਰਿਫਤਾਰੀ
ਇਹਦੇ ਵਿੱਚ ਜੀ ਦੇਖੋ, ਮੈਨੂੰ ਇਹ ਫਾਈਲ ਅੱਜ ਹੀ ਮਿਲੀ ਹੈ। ਇਹ ਲਾ ਹੈ ਜੀ, ਇਹਦੇ ਵਿੱਚ ਪੈਂਤੀ ਤਿੰਨ ਬੀ ਐਨ ਐਸ ਐਸ ਦੇ ਤਹਿਤ ਨੋਟਿਸ ਦਿੱਤਾ ਜਾਊਗਾ ਜੀ ਪਹਿਲਾਂ, ਕਿਉਂਕਿ ਇਹਦੇ ਵਿੱਚ ਲੱਗਿਆ ਗਿਆ ਜੁਰਮ ਹੈ ਜਿਹੜਾ ਸੱਤ ਸਾਲ ਦੇ ਅੰਦਰ ਦਾ ਹੈਗਾ ਜੀ। ਠੀਕ ਹੈ ਜੀ, ਡਾਇਰੈਕਟ ਅਰੈਸਟ ਨਹੀਂ ਹੋ ਸਕਦੀ, ਪਹਿਲਾਂ ਨੋਟਿਸ ਦੇਵਾਂਗੇ।
ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਜੀ ਇਹ?
ਉਹ ਤੇ ਲਿਖ ਸਾਹਿਬ ਦਾ।
ਮੈਂ ਪਹਿਲਾਂ ਤੁਹਾਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।